ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਲੈ ਕੇ ਹਾਜ਼ਰ ਹੋਇਆ ਪ੍ਰੋਗਰਾਮ ਦਾ ਨਿਊਜ਼ ਪੁਆਇੰਟ, ਜਿਸ ਦੇ ਵਿੱਚ ਚਰਚਾ ਕਰਾਂਗੇ ਕੁਝ ਅਹਿਮ ਮੁੱਦਿਆਂ ਦੇ ਉੱਤੇ। ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਅਖਾੜਾ ਭਖਿਆ ਹੋਇਆ ਹੈ। ਵੱਖਰੀਆਂ ਵੱਖਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਚੋਣ ਪ੍ਰਚਾਰ ਵੀ ਸ਼ੁਰੂ ਕਰ ਦਿੱਤਾ ਗਿਆ ਹੈ ਤੇ ਇਸੇ ਦੌਰਾਨ ਕੁਝ ਪਾਰਟੀਆਂ ਦੀ ਆਪਸੀ ਫੁੱਟ ਵੀ ਜੱਗ ਜ਼ਾਹਰ ਹੁੰਦੀ ਨਜ਼ਰ ਆ ਰਹੀ ਹੈ। ਤੇ ਇਸ ਮਸਲੇ ਦੇ ਉੱਤੇ ਮੇਰੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ ਮੇਰੇ ਸਹਿਯੋਗੀ ਵਿਵੇਕ ਕੁਮਾਰ। ਸਵਾਗਤ ਹੈ ਵਿਵੇਕ ਤੁਹਾਡਾ ਪ੍ਰੋਗਰਾਮ ਦੇ ਵਿੱਚ।
ਜੀ, ਧੰਨਵਾਦ ਗਗਨ ਤੇ Sky News Punjab ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸ਼ੁਰੂਆਤ ਕਰਦੇ ਹਾਂ ਇੱਕ ਅਹਿਮ ਮੁੱਦੇ ਤੋਂ ਵਿਵੇਕ।
ਹੂੰ
ਲੋਕ ਸਭਾ ਚੋਣਾਂ ਦਾ ਜੇ ਮਾਹੌਲ ਵੇਖੀਏ, ਸਿਆਸੀ ਅਖਾੜਾ ਭਖਿਆ ਹੋਇਆ, ਇੱਕ ਪਾਸੇ ਪੰਜਾਬ ਬਚਾਓ ਯਾਤਰਾ, ਇੱਕ ਪਾਸੇ ਜਿਹੜੀ ਹੈ ਨਿਆਂ ਯਾਤਰਾ ਕੱਢੀ ਜਾ ਰਹੀ ਸੀ ਇਸ ਤੋਂ ਪਹਿਲਾਂ ਦੀ ਗੱਲ ਕਰੀਏ, ਤੇ ਹੁਣ ਜਿਹੜਾ ਆਪਾਂ ਜੇ ਗੱਲ ਕਰਦੇ ਹਾਂ ਕਿ ਕਾਂਗਰਸ ਪਾਰਟੀ ਦੀ ਆਪਸੀ ਫੁੱਟ ਜਿਹੜੀ ਆ ਉਹ ਜੱਗ ਜ਼ਾਹਰ ਹੁੰਦੀ ਨਜ਼ਰ ਆ ਰਹੀ ਹੈ, ਕਿਵੇਂ ਵੇਖਦੇ ਹੋ ਇਸ ਗੱਲ ਨੂੰ?
ਹੂੰ ਜੀ, ਇਹ ਗਗਨ ਕੋਈ ਪਹਿਲੀ ਵਾਰ ਨਹੀਂ ਹੈ ਕਿ ਕਾਂਗਰਸ ਪਾਰਟੀ ਦੇ ਵਿੱਚ ਫੁੱਟ ਦਿਖਾਈ ਦੇ ਰਹੀ ਹੈ। ਹਾਲਾਂਕਿ ਇਸ ਵਾਰੀ ਇਹ ਕਹਿ ਸਕਦੇ ਹਾਂ ਕਿ ਜਿਹੜਾ ਹਮੇਸ਼ਾ ਫਸਾਦ ਦੀ ਜੜ੍ਹ ਹੁੰਦਾ ਸੀ, ਉਹ ਇਸ ਵਾਰੀ ਪਾਰਟੀ ਤੋਂ ਦੂਰ ਹੈ।
ਹੂੰ ਹੂੰ
ਠੀਕ ਹੈ, ਉਹ ਕਮੈਂਟਰੀਆਂ ਦੇ ਵਿੱਚ ਲੱਗੇ ਹੋਏ ਨੇ। ਕੱਲ ਫੋਟੋ ਪਾਈ ਹੈ ਕਿ ਧਰਮ ਪਤਨੀ ਜੀ ਦਾ ਇਲਾਜ ਸਕਸੈਸਫੁਲ ਹੋ ਗਿਆ।
ਹੂੰ ਜੀ ਬਿਲਕੁਲ।
ਸੋ ਇਸ ਕਰਕੇ ਉਹ ਆਪਣੇ ਨਿੱਜੀ ਰੁਝੇਵਿਆਂ ਦੇ ਵਿੱਚ ਜ਼ਿਆਦਾ ਨੇ, ਪਰ ਇਸ ਵਾਰੀ ਫੁੱਟ ਜਿਹੜੀ ਹੈ ਉਹ ਸੀਟਾਂ ਨੂੰ ਲੈ ਕੇ ਪੈ ਰਹੀ ਹੈ।
ਹੂੰ
ਤੁਸੀਂ ਇਹ ਦੇਖੋ ਕਿ ਕਾਂਗਰਸ ਪਾਰਟੀ ਦਾ ਇਤਿਹਾਸ ਇਹੀ ਰਿਹਾ ਹੈ ਕਿ ਕਦੀ ਵੀ ਜਦੋਂ ਲੋਕ ਸਭਾ ਚੋਣਾਂ ਜਾਂ ਵਿਧਾਨ ਸਭਾ ਚੋਣਾਂ ਹੁੰਦੀਆਂ ਨੇ ਤਾਂ ਕਾਂਗਰਸ ਦੇ ਆਪਣੇ ਕੈਂਡੀਡੇਟ ਆਪਸ ਵਿੱਚ ਲੜ ਕੇ ਮਰ ਜਾਂਦੇ ਨੇ।
ਜੀ ਬਿਲਕੁਲ।
ਜੇਕਰ ਮੈਂ ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਦੇਵਾਂ 2022 ਚੋਣਾਂ ਦੀ, ਤਾਂ ਤੁਸੀਂ ਇਹ ਦੇਖੋ ਜਿਹੜੇ ਮੋਗਾ ਤੋਂ ਉਸ ਸਮੇਂ ਵਿਧਾਇਕ ਸੀਗੇ, ਹਨਾ, ਉਹ ਮੌਜੂਦਾ ਵਿਧਾਇਕ ਸੀਗੇ, ਉਹਨਾਂ ਦੀ ਟਿਕਟ ਕੱਟ ਕੇ ਉੱਥੋਂ ਫਿਰ ਮਾਲਵਿਕਾ ਸੂਦ ਉਹਨਾਂ ਨੂੰ ਲਿਆਂਦਾ ਗਿਆ, ਹਨਾ, ਤੇ ਉਹ ਬੀਜੇਪੀ ਸ਼ਾਮਲ ਕਰ ਗਏ ਤੇ ਖੋਰਾ ਲੱਗ ਗਿਆ ਸੀਟਾਂ ਨੂੰ, ਤੇ ਉਹ ਫਿਰ ਮਾਲਵਿਕਾ ਸੂਦ ਹੋਰੀ ਵੀ ਟਿਕਟ ਨਹੀਂ ਜਿਹੜੇ ਜਿੱਤ ਸਕੇ।
ਜੀ ਜੀ ਬਿਲਕੁਲ। ਜੀ ਬਿਲਕੁਲ। ਕੱਢ ਨਹੀਂ ਸਕਦੇ ਬਿਲਕੁਲ।
ਤੇ ਉਸ ਤੋਂ ਬਾਅਦ ਫਿਰ ਮੈਂ ਆ ਜਾਵਾਂ ਮਾਨਸੇ ਦੇ ਵਿੱਚ, ਤਾਂ ਮਾਨਸੇ ਦੇ ਵਿੱਚ ਇੱਕ ਨੌਜਵਾਨ ਸੀਗਾ ਯੂਥ ਕਾਂਗਰਸ ਦਾ, ਚੁਸ਼ਪਿੰਦਰ ਸਿੰਘ ਹੋਣੀ, ਤੇ ਉਹਨਾਂ ਦੀ ਟਿਕਟ ਕੱਟ ਕੇ ਫਿਰ ਮੂਸੇ ਵਾਲੇ ਨੂੰ ਦੇ ਦਿੱਤੀ ਗਈ ਸੀਗੀ।
ਹੂੰ
ਉਹ ਪੈਰਾਸ਼ੂਟ ਇੱਕ ਐਂਟਰੀ ਸੀਗੇ, ਉਹ ਵੀ ਨਹੀਂ ਜਿੱਤ ਸਕੇ ਸੀ ਟਿਕਟ। ਇਸ ਤੋਂ ਇਲਾਵਾ ਫਿਰ ਡੇਰਾ ਬੱਸੀ ਤੋਂ ਜਿੱਥੇ ਗੁਰਪ੍ਰੀਤ ਸਿੰਘ ਜੀਪੀ ਖੜੇ ਸੀਗੇ, ਤਾਂ ਉੱਥੇ ਫਿਰ ਚੰਨੀ ਉਹਨਾਂ ਦੇ ਭਰਾ ਖੜ ਗਏ, ਉਹ ਆਜ਼ਾਦ ਉਮੀਦਵਾਰ।
ਜੀ ਹੂੰ ਜੀ
ਇਸ ਤੋਂ ਇਲਾਵਾ ਰਾਣਾ ਗੁਰਜੀਤ ਹੋਰਾਂ ਨੇ ਕਪੂਰਥਲੇ ਤੋਂ ਟਿਕਟ ਲੈ ਲਈ ਤੇ ਉਹਨਾਂ ਨੇ ਆਪਣਾ ਪੁੱਤਰ ਜਿਹੜਾ ਆ ਉਹ ਆਜ਼ਾਦ ਖੜਾ ਕਰਤਾ ਸੁਲਤਾਨਪੁਰ ਲੋਧੀ 'ਚ।
ਹੂੰ ਜੀ
ਸੋ ਇਸ ਤਰੀਕੇ ਇਹ ਅਣਗਿਣਤ ਕਹਾਣੀਆਂ ਨੇ, ਇਹ ਕੋਈ ਨਵੀਂ ਚੀਜ਼ ਨਹੀਂ ਹੈ ਕਾਂਗਰਸ ਦੇ ਵਿੱਚ ਆਪਸੀ ਫੁੱਟ।
ਹੂੰ
ਜੇਕਰ ਇੱਥੇ ਵੀ ਗੱਲ ਮੁੱਕ ਜਾਵੇ, ਫਿਰ ਕਾਂਗਰਸ ਦੇ ਵਿੱਚ ਇਹ ਗੱਲ ਚੱਲਦੀ ਹੈ ਕਿ ਜੀ ਮੈਨੂੰ ਤਾਂ ਇੰਨੇ ਸਾਲ ਹੋ ਗਏ, ਮੈਂ ਦੋ ਵਾਰ ਜਿੱਤ ਗਿਆ, ਮੈਨੂੰ ਫਿਰ ਤੁਸੀਂ ਪਾਰਟੀ ਦੇ ਵਿੱਚ ਕੋਈ ਅਹੁਦਾ ਕਿਉਂ ਨਹੀਂ ਦਿੰਦੇ, ਮੈਨੂੰ ਤਾਂ ਕੈਬਨਿਟ ਮਿਨਿਸਟਰ ਨਹੀਂ ਬਣਾਇਆ ਗਿਆ, ਉਹ ਤਾਂ ਚੰਨੀ ਆ ਗਿਆ, ਮੈਂ ਕੈਬਨਿਟ ਮਿਨਿਸਟਰ ਬਣ ਗਿਆ ਤੇ ਅੱਜ ਪ੍ਰਧਾਨ ਬਣੇ ਨੇ।
ਹੂੰ ਬਿਲਕੁਲ। ਹੂੰ ਹੂੰ ਹੂੰ
ਠੀਕ ਹੈ, ਤੇ ਰੌਲੇ ਇਹਨਾਂ ਦੇ ਆਪਸ 'ਚ ਹੀ ਨਹੀਂ ਮੁੱਕਦੇ। ਫਿਰ ਪ੍ਰਧਾਨ ਬਣ ਕੇ ਕਹਿੰਦੇ ਜੀ ਮੈਂ ਵੱਡਾ ਆ, ਫਿਰ ਪ੍ਰਤਾਪ ਬਾਜਵਾ ਕਹਿੰਦੇ ਮੈਂ ਪਾਗਲ ਆ, ਮੈਂ ਤਾਂ ਸਭ ਤੋਂ ਸੀਨੀਅਰ ਆ ਪਾਰਟੀ ਦੇ ਵਿੱਚ।
ਬਿਲਕੁਲ। ਹੂੰ ਬਿਲਕੁਲ।
ਫਿਰ ਸੁਖਜਿੰਦਰ ਰੰਧਾਵਾ ਕਹਿੰਦਾ ਮੈਂ ਤਾਂ ਡਿਪਟੀ ਸੀਐਮ ਵੀ ਰਹਿ ਚੁੱਕਾ ਆ।
ਹੂੰ ਹੂੰ ਬਿਲਕੁਲ।
ਕੀ ਫਿਰ ਚੰਨੀ ਸਾਹਿਬ ਕਹਿੰਦੇ ਕੀ ਗੱਲ ਕਰਦੇ ਹੋ, ਮੈਂ ਤਾਂ ਸੀਐਮ ਰਹਿ ਚੁੱਕਾ ਆ।
ਬਿਲਕੁਲ।
ਠੀਕ ਹੈ, ਸੋ ਕਾਂਗਰਸ ਪਾਰਟੀ ਦੇ ਆਪਣੇ ਇਹ ਰੌਲੇ ਨੇ।
ਹਾਂ
ਤੇ ਇੱਕ ਵਾਰ ਭਾਈ ਕਹਿੰਦੇ ਆ ਕਿ ਬੰਦਾ ਠੋਕਰ ਖਾ ਕੇ ਸਿੱਖਦਾ ਹੈ, ਤੇ ਕਾਂਗਰਸ ਇੱਕ ਅਜਿਹੀ ਪਾਰਟੀ ਹੈ ਜਿਹੜੀ ਮੈਂ ਕਹਿੰਦਾ ਠੋਕਰ ਤੇ ਠੋਕਰ ਖਾ ਕੇ ਵੀ ਨਹੀਂ ਸਿੱਖ ਰਹੀ।
ਹੂੰ
ਮੈਨੂੰ ਹੁਣ ਇਹਨਾਂ ਦੇ ਕੋਲ ਲਾਸਟ ਆਪਸ਼ਨ ਬਦਾਮਾਂ ਦੀ ਹੈ, ਜੇ ਤਾਂ ਬਦਾਮ ਖਾ ਕੇ ਸੁਧਰ ਗਏ ਤਾਂ ਸੁਧਰ ਗਏ, ਨਹੀਂ ਤਾਂ ਇਸ ਵਾਰ ਜੋ 2022 ਵਾਲਾ ਹਾਲ ਸੀਗਾ ਉਹ 2024 ਵੀ ਉਡੀਕ ਰਿਹਾ ਹੈ।
ਹੂੰ ਹੂੰ
ਹੁਣ ਆਪਾਂ ਇਹ ਗੱਲ ਦੇ ਉੱਤੇ ਆ ਕਿਉਂ ਰਹੇ ਹਾਂ ਇਹ ਵੀ ਦੱਸ ਦਿੰਦੇ ਕਿ ਪਹਿਲਾਂ ਇੰਡੀਆ ਗੱਠਜੋੜ ਨੂੰ ਲੈ ਕੇ ਜੋ ਕੁੰਡੀ ਫਸੀ, ਰਵਨੀਤ ਬਿੱਟੂ ਜੀ ਕਹਿੰਦੇ ਕੋਈ ਗੱਲ ਨਹੀਂ ਕਰ ਲੋ, ਨਵਜੋਤ ਸਿੰਘ ਸਿੱਧੂ ਕਹਿੰਦੇ ਜੋ ਹਾਈ ਕਮਾਨ ਕਹੇਗੀ ਕਰਾਂਗੇ, ਰਾਜਾ ਵੜਿੰਗ, ਪ੍ਰਤਾਪ ਬਾਜਵਾ ਕਹਿੰਦੇ ਅਸੀਂ ਤਾਂ ਕਰਨਾ ਹੀ ਨਹੀਂ, ਤੁਸੀਂ ਭਾਈ ਸਾਹਿਬ ਵਿਧਾਨ ਸਭਾ 'ਚ ਨਹੀਂ ਆਉਂਦੇ, ਸਾਨੂੰ ਤਾਂ ਅਗਲਾ ਬੋਲਣ ਨਹੀਂ ਦਿੰਦਾ ਤੇ ਅਸੀਂ ਤਾਂ ਨਹੀਂ ਕਰਦੇ।
ਹੂੰ
ਫਿਰ ਕਹਿੰਦੇ ਜਿਹੜੀਆਂ ਵਿਧਾਨ ਸਭਾ ਦੇ ਵਿੱਚ ਅਸੀਂ ਗਾਲਾਂ ਖਾਈਏ ਤੇ ਸਟੇਜ ਤੇ ਚੜ੍ਹ ਕੇ ਫਿਰ ਅਸੀਂ ਤਾਰੀਫ ਕਰਾਂਗੇ। ਸੋ ਇਸ ਕਰਕੇ ਪਹਿਲਾਂ ਉੱਥੇ ਪੇਚਾ ਫਸਿਆ, ਫਿਰ ਨਵਜੋਤ ਸਿੰਘ ਸਿੱਧੂ ਹੋਰੀਂ ਆਪਣੀਆਂ ਰੈਲੀਆਂ ਕਰਨ ਲੱਗ ਗਏ ਕਿ ਮੈਂ ਪੰਜਾਬ ਬਚਾਊਂਗਾ, ਹਨਾ। ਤੇ ਫਿਰ ਉਹ ਇਹ ਕਹਿੰਦੇ ਜੀ ਅਸੀਂ ਤੁਹਾਨੂੰ ਤਾਂ ਬੁਲਾਉਂਦੇ ਨਹੀਂ, ਵੱਖ ਹੋ ਕੇ ਪ੍ਰੋਗਰਾਮ ਕਰਦੇ। ਉਹ ਕਹਿੰਦੇ ਮੈਨੂੰ ਨਹੀਂ ਬੁਲਾਉਂਦੇ। ਨਾਰਾਜ਼ਗੀ ਇੱਥੇ ਤੱਕ ਪਹੁੰਚ ਗਈ ਕਿ ਮੱਲਿਕਾ ਅਰਜੁਨ ਖੜਗੇ ਕਾਂਗਰਸ ਦੇ ਪ੍ਰਧਾਨ ਪੰਜਾਬ ਚ ਆਏ, ਸਮਰਾਲੇ ਆਏ, ਵੱਡੀ ਰੈਲੀ ਕੀਤੀ।
ਜੀ,
ਜਿਹੜੇ ਚਿਹਰੇ 2022 ਤੋਂ ਬਾਅਦ ਦਿਖੇ ਨਹੀਂ ਸੀ ਕਾਂਗਰਸ ਦੇ, ਉਹ ਸਾਰੇ ਉਸ ਰੈਲੀ 'ਚ ਸੀਗੇ, ਪਰ ਉੱਥੇ ਇੱਕ ਚਿਹਰਾ ਹੀ ਨਹੀਂ ਦਿਖਿਆ, ਨਵਜੋਤ ਸਿੰਘ ਸਿੱਧੂ। ਤੇ ਫਿਰ ਇਹ ਨਾਰਾਜ਼ਗੀਆਂ ਦਾ ਦੌਰ ਚੱਲਿਆ ਤੇ ਹੁਣ ਜਦੋਂ ਵਿਵਾਦ ਦੁਬਾਰਾ ਸ਼ੁਰੂ ਹੋਇਆ, ਧਰਮਵੀਰ ਗਾਂਧੀ ਹੋਰਾਂ ਨੂੰ ਜਦੋਂ ਲੈ ਕੇ ਆਏ ਇਹ ਪਾਰਟੀ ਦੇ ਵਿੱਚ, ਤਾਂ ਇੱਕ ਸਮਝਦਾਰ ਚਿਹਰਾ ਲੱਗਾ ਕਿ ਹਾਂ ਪਾਰਟੀ ਦੇ ਵਿੱਚ ਆ ਗਿਆ ਜਿਹੜਾ ਪਾਰਟੀ ਨੂੰ ਮਜ਼ਬੂਤ ਰੱਖੇਗਾ, ਕਿਉਂਕਿ ਨੀਤੀ ਘਾੜ ਨੇ। ਹਾਂ, ਜੇਕਰ ਆਪਾਂ ਦੇਖੀਏ ਧਰਮਵੀਰ ਗਾਂਧੀ ਹੋਣੀ ਤਾਂ ਕਾਫੀ ਉੱਘੇ ਬੰਦੇ ਨੇ, ਤੇ ਸਾਨੂੰ ਇਹ ਸੀਗਾ ਕਿ ਧਰਮਵੀਰ ਗਾਂਧੀ ਹੋਰੀ ਜਿਹੜਾ ਨੇ ਉਹ ਸੀਟ ਤਾਂ ਕੱਢਣਗੇ ਕੱਢਣਗੇ, ਓਬਵੀਅਸਲੀ ਜੇ ਪੈਰਾਸ਼ੂਟ ਐਂਟਰੀ ਕਰਾਈ ਹੈ ਪਟਿਆਲੇ ਦੇ ਵਿੱਚ ਤਾਂ ਫਿਰ ਉਹ ਟਿਕਟ ਮਿਲ ਹੀ ਜਾਣੀ ਹੈ। ਤੁਸੀਂ ਇਤਿਹਾਸ ਚੱਕ ਕੇ ਦੇਖ ਲਓ ਬੀਜੇਪੀ ਦਾ, ਸੁਸ਼ੀਲ ਰਿੰਕੂ ਨੂੰ ਮਿਲ ਗਈ ਟਿਕਟ ਉਸ ਤੋਂ ਇਲਾਵਾ ਆਮ ਆਦਮੀ ਪਾਰਟੀ 'ਚ ਦੇਖ ਲਓ, ਉਹਨੂੰ ਮਿਲ ਗਈ ਚੱਬੇਵਾਲ ਨੂੰ ਹੁਸ਼ਿਆਰਪੁਰ ਤੋਂ, ਤੇ ਇੱਧਰ ਗੁਰਪ੍ਰੀਤ ਜੀਪੀ ਨੂੰ ਵੀ ਮਿਲ ਗਈ, ਤੇ ਉਸ ਤੋਂ ਪਹਿਲਾਂ ਜਿਹੜੀ ਵੱਡੀ ਤਿਤਲੀ ਲਿਆਂਦੀ ਸੀਗੀ ਜਿਹਨੇ ਜਲੰਧਰ ਵਾਲੀ ਸੀਟ ਕੱਢੀ ਸੀ, ਉਹਨੂੰ ਵੀ ਦੇ ਦਿੱਤੀ ਸੀ ਟਿਕਟ।
ਜੀ ਬਿਲਕੁਲ।
ਤੇ ਫਿਰ ਟਿਕਟਾਂ ਤਾਂ ਮਿਲ ਹੀ ਜਾਣੀਆਂ ਨੇ। ਹੁਣ ਜੇ ਧਰਮਵੀਰ ਗਾਂਧੀ ਨੂੰ ਲੈ ਕੇ ਆਏ ਤਾਂ ਮਿਲਣੀਆਂ ਨੇ, ਪਰ ਉੱਥੇ ਹਰਦਿਆਲ ਕੰਬੋਜ ਹੋਰੀ ਜਿਹੜਾ ਨੇ ਉਹ ਵਿਰੋਧ 'ਚ ਆ ਗਏ ਕਿ ਭਾਈ ਅਸੀਂ ਪਾਗਲ ਹਾਂ, ਅਸੀਂ ਤਾਂ ਸੀਟਾਂ ਵੀ ਕੱਢੀਆਂ ਨੇ, ਅਸੀਂ ਰਾਜਪੁਰੇ ਤੋਂ ਜਿੱਤੇ ਆ, ਫਿਰ ਤੁਸੀਂ ਹਰਦਿਆਲ ਕੰਬੋਜ ਨੂੰ ਕਿਵੇਂ ਲਿਆਏ? ਤਾਂ ਫਿਰ ਉਹਨਾਂ ਨੇ ਆਪਣੇ 4-5 ਨਾਲ ਦੇ ਸਾਥੀਆਂ ਨੂੰ ਫੋਨ ਕੀਤੇ ਕਿ ਭਾਈ ਤੁਸੀਂ ਵੀ ਨਹੀਂ ਜਾਣਾ ਗਾਂਧੀ ਹੋਰਾਂ ਕੋਲ। ਫਿਰ ਕਹਿੰਦੇ ਜੀ ਵਰਕਰਾਂ ਨਾਲ ਗਾਂਧੀ ਹੋਰਾਂ ਨੇ ਮੀਟਿੰਗ ਰੱਖ ਲਈ, ਤੇ ਫਿਰ ਉੱਥੇ ਜਾ ਕੇ ਕਹਿੰਦੇ ਕਿ ਵਰਕਰਾਂ ਨੂੰ ਇਹ ਅੰਦਰ ਜਾ ਕੇ ਇਹ ਕਿਹੋ ਕਿ ਹਰਦਿਆਲ ਕੰਬੋਜ ਹੋਰਾਂ ਨੂੰ ਟਿਕਟ ਦਿਓ ਤੁਸੀਂ ਨਾ ਟਿਕਟ ਲਓ, ਤੁਸੀਂ ਸਪੋਰਟ ਚਾਹੋ ਸਾਡੇ ਤੇ ਹਰਦਿਆਲ ਕੰਬੋਜ ਹੋਰਾਂ ਨੂੰ ਟਿਕਟ ਦਿਓ।
ਜੀ,
ਉੱਥੇ ਸੀਟ ਦਾ ਰੌਲਾ ਪੈ ਗਿਆ। ਇਸ ਤੋਂ ਇਲਾਵਾ ਚੰਨੀ ਸਾਹਿਬ ਨੇ ਜਨਮ ਦਿਨ ਦੇ ਉੱਤੇ ਜਲੰਧਰ ਵਾਲਾ ਕੇਕ ਕੱਟਤਾ।
ਬਿਲਕੁਲ।
ਤੇ ਹੁਣ ਉਹ ਕੇਕ ਜਲੰਧਰ ਵਾਲੇ ਲੈ ਕੇ ਆਏ ਸੀ ਕਿ ਚੰਨੀ ਸਾਹਿਬ ਨੇ ਜਾਣ ਕੇ ਇੱਕ ਹਿੰਟ ਦਿੱਤਾ ਸੀ ਕਿ ਮੈਂ ਜਲੰਧਰ ਚੱਲਾ ਆ, ਕਿਉਂਕਿ 2023 ਦੇ ਵਿੱਚ ਜਦੋਂ ਜਿਮਨੀ ਚੋਣਾਂ ਸੀਗੀਆਂ ਜਲੰਧਰ ਦੀਆਂ, ਗਗਨ ਅੱਖੀ ਦੇਖੀ ਗੱਲ ਹੈ ਕਿ ਚੋਣ ਪ੍ਰਚਾਰਾਂ ਦੇ ਵਿੱਚ ਅਸੀਂ ਕਵਰੇਜ ਕੀਤੀ ਹੈ, ਠੀਕ ਹੈ, ਤੇ ਹਰ ਇੱਕ ਪਹਿਲੂ ਆਪਾਂ ਜਾਣਿਆ ਸੀਗਾ। ਤੇ ਜਿੱਥੇ ਉੱਥੇ ਬੇਸ਼ੱਕ ਉੱਥੇ ਸਿੰਪਥੀ ਵੋਟ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਪੈਣੀ ਸੀਗੀ ਚੌਧਰੀ ਪਰਿਵਾਰ ਨੂੰ, ਉਹ ਨਹੀਂ ਪਈ। ਉਹਦਾ ਜਿਹੜਾ ਫਾਇਦਾ ਆ ਉਹ ਆਮ ਆਦਮੀ ਪਾਰਟੀ ਚੁੱਕ ਗਈ। ਪਰ ਉੱਥੋਂ ਇੱਕ ਗੱਲ ਤਾਂ ਸਮਝ ਆਈ ਕਿ ਉੱਥੇ ਜਿਹੜਾ ਇੱਕ ਟ੍ਰੈਂਡ ਸੈੱਟ ਸੀਗਾ ਜਾਂ ਫਿਰ ਕਹਿ ਲਓ ਕਿ ਇੱਕ ਫੈਨ ਫੋਲੋਇੰਗ ਸੀਗੀ, ਉਹ ਚਰਨਜੀਤ ਚੰਨੀ ਹੋਰਾਂ ਦੀ ਜ਼ਿਆਦਾ ਸੀਗੀ। ਹਰ ਇੱਕ ਹਲਕੇ ਦੇ ਵਿੱਚ, ਹਰ ਇੱਕ ਏਰੀਏ ਦੇ ਵਿੱਚ ਸਭ ਇਹ ਪੁੱਛਦੇ ਸੀ ਚੰਨੀ ਨੇ ਕਦੋਂ ਆਉਣਾ, ਤੇ ਇਹ ਤਾਂ ਹੈ ਕਿ ਉਹਨਾਂ ਦੀ ਫੈਨ ਫੋਲੋਇੰਗ ਵਗੈਰਾ ਚਾਹੇ ਹੁਸ਼ਿਆਰਪੁਰ ਹੋਵੇ ਜਾਂ ਫਿਰ ਜਲੰਧਰ ਹੋਵੇ, ਉਹਨਾਂ ਦੀ ਜ਼ਿਆਦਾ ਹੈ। ਤੇ ਉਧਰੋਂ ਫਿਰ ਹੁਣ ਵਿਕਰਮ ਚੌਧਰੀ ਹੋਣੀ ਜਿਹੜਾ ਨੇ ਉਹ ਭੱਖ ਗਏ ਕਿ ਭਾਈ ਮੇਰੇ ਫਾਦਰ ਹੋਣੀ ਤਾਂ ਇੱਥੋਂ ਰਹੇ ਨੇ ਤੇ ਮੇਰੀ ਮੰਮੀ ਵੀ ਇੱਥੋਂ ਹੀ ਸੀ, ਇੱਥੋਂ ਲੜੀ ਹੈ।
ਇਹ ਬਿਲਕੁਲ ਚੌਧਰੀ ਸੰਤੋਖ ਸਿੰਘ ਹੋਣਾ ਦਾ
ਹਾਂ, ਚੌਧਰੀ ਸੰਤੋਖ ਸਿੰਘ ਉਹਨਾਂ ਦੇ ਸੁਪੁੱਤਰ ਨੇ। ਤੇ ਇੱਥੋਂ ਫਿਰ ਉਹਨਾਂ ਨੇ ਫਿਰ ਕਿਹਾ ਕਿ ਅਸੀਂ ਦਾਅਵੇਦਾਰ ਹਾਂ ਇੱਥੋਂ, ਇਹ ਸਾਡਾ ਗੜ੍ਹ ਹੈ, ਤੁਸੀਂ ਕਿਵੇਂ ਆ ਕੇ ਪੈਰਾਸ਼ੂਟ ਐਂਟਰੀ ਕਰ ਸਕਦੇ ਹੋ, ਤੁਹਾਡੀ ਹਿੰਮਤ ਕਿੱਦਾਂ ਹੋਈ ਜਲੰਧਰ ਦਾ ਕੇਕ ਕੱਟਣ ਦੀ? ਤੇ ਉਧਰ ਹੁਣ ਸੰਗਰੂਰ ਵਾਲੇ ਪਾਸੇ ਖਹਿਰਾ ਸਾਹਿਬ ਤਾਂ ਚੈਲੰਜ ਵੀ ਕਰ ਗਏ ਮੁੱਖ ਮੰਤਰੀ ਸਾਹਿਬ ਨੂੰ ਕਿ ਭਾਈ ਤੂੰ ਮੀਤ ਹੇਅਰ ਨੂੰ ਹਟਾ, ਤੂੰ ਆਪ ਆ, ਦੇਖ ਲੈਂਦੇ ਆ ਕਿ ਇਹ 'ਚ ਕਿੰਨੀ ਤਾੜ ਆ, ਸੰਗਰੂਰ ਤੋਂ ਲੜ ਲੈਂਦੇ ਆ ਚੋਣ। ਤੇ ਉਧਰੋਂ ਦਲਵੀਰ ਗੋਲਡੀ ਵੀ ਕਹਿੰਦੇ ਜੀ ਮੈਂ ਤਾਂ ਫਿਰ 2022 ਦੇ ਵਿੱਚ ਵੀ ਲੜਿਆ ਸੀਗਾ ਜਿਮਨੀ ਚੋਣਾਂ, ਤੇ ਹੁਣ ਤੁਹਾਡੇ ਕੋਲ ਕੈਂਡੀਡੇਟ ਕਿਹੜਾ ਆ? ਮੇਰਾ ਪਹਿਲਾਂ ਨਾਲੋਂ ਰੁਤਬਾ ਵਧਿਆ ਆ, ਠੀਕ ਹੈ, ਤੇ ਤੁਸੀਂ ਹੁਣ ਮੈਨੂੰ ਕਿ ਮੇਰੀ ਟਿਕਟ ਕਿਉਂ ਕੱਟ ਰਹੇ ਹੋ? ਭਾਈ ਮੈਂ ਤਾਂ ਵਿਧਾਨ ਸਭਾ ਦੇ ਵਿੱਚ ਵੀ ਤਾਂ ਨਵਜੋਤ ਸਿੰਘ ਸਿੱਧੂ ਨੇ ਮੇਰਾ ਕੰਮ ਖਰਾਬ ਕਰਤਾ ਸੀਗਾ ਆ ਕੇ, ਜਦੋਂ ਪ੍ਰਿਯੰਕਾ ਗਾਂਧੀ ਹੁਣੀ ਭਾਸ਼ਣ ਦੇ ਰਹੇ ਸੀਗੇ ਤੇ ਕਹਿੰਦੇ ਪਹਿਲਾਂ ਮੁੱਖ ਮੰਤਰੀ ਉੱਥੋਂ ਉਤਰਿਆ ਏ ਭਗਵੰਤ ਸਿੰਘ ਮਾਨ, ਉਸ ਤੋਂ ਬਾਅਦ ਜਿਹੜੀ ਰਹਿੰਦੀ ਖੁੰਦੀ ਬਚੀ ਸੀਗੀ ਕਹਿੰਦੇ ਨਵਜੋਤ ਸਿੰਘ ਸਿੱਧੂ ਖਰਾਬ ਕਰ ਗਏ, ਆ ਕੇ ਬੁੱਕਲ ਮਾਰ ਲਈ ਪ੍ਰਿਯੰਕਾ ਗਾਂਧੀ ਦੇ ਅੱਗੇ, ਜਿਹੜਾ ਉਹ ਸਪੀਚ ਨਹੀਂ ਦਿੱਤੀ ਤੇ ਲੋਕਾਂ ਲੱਗਾ ਕਾਂਗਰਸ ਆਪ ਹੀ ਦੋ ਫਾੜ ਹੋਈ ਪਈ ਆ, ਤੇ ਕਹਿੰਦੇ ਹੁਣ ਤੁਸੀਂ ਟਿਕਟ ਨਹੀਂ ਦੋਗੇ ਤਾਂ ਲੋਕਾਂ ਨੂੰ ਖਰਾਬ ਹੋ ਜਾਏਗਾ ਤੇ ਉਹ ਕੰਮ ਖਰਾਬ ਹੋ ਜਾਏਗਾ। ਇਸ ਤੋਂ ਇਲਾਵਾ ਫਿਰ ਫਿਰੋਜ਼ਪੁਰ ਵਾਲੀ ਸੀਟ ਤੇ ਆ ਜਾਓ, ਉੱਥੋਂ ਦਾਅਵੇਦਾਰ ਨੇ ਆਪਣਾ ਠੋਕ ਰਹੇ ਨੇ ਰਵਿੰਦਰ ਆਂਵਲਾ, ਪਰ ਉੱਥੋਂ ਜਿਹੜੀਆਂ ਸਰਵੇ ਰਿਪੋਰਟਾਂ ਨੇ ਉਹ ਹੋਰ ਨੇ। ਉੱਥੋਂ ਘੁਬਾਇਆ ਪਰਿਵਾਰ ਵੀ ਅੱਗੇ ਚੱਲਦਾ ਹੈ, ਕਈ ਵਾਰ ਪਰਮਿੰਦਰ ਪਿੰਕੀ ਹੋਰੀ ਜ਼ਿਆਦਾ ਅੱਗੇ ਨਿਕਲ ਜਾਂਦੇ ਨੇ, ਤੇ ਉਹ ਉਧਰ ਫਿਰ ਰਵਿੰਦਰ ਆਂਵਲਾ ਹੋਰੀ ਤਾਂ ਚੁੱਪ ਚਪੀਤੇ ਬੈਠੇ ਨੇ ਕਿ ਠੀਕ ਹੈ ਜੀ, ਜੇ ਤੁਸੀਂ ਪੰਜੇ ਵੱਲੋਂ ਟਿਕਟ ਦੋਗੇ ਤਾਂ ਠੀਕ ਹੈ, ਨਹੀਂ ਤਾਂ ਕਮਲ ਤਾਂ ਮੈਂ ਫੜ ਹੀ ਲੈਣਾ, ਕਿਉਂਕਿ 19 ਬਰਾਬਰ ਦਾ ਜ਼ੋਰ ਉਧਰੋਂ ਵੀ ਲੱਗਾ ਹੋਇਆ ਬੀਜੇਪੀ ਦੇ ਵੱਲੋਂ। ਤੇ ਬਠਿੰਡੇ ਸੀਟ ਤੋਂ ਰਾਜਾ ਵੜਿੰਗ ਹੋਰਾਂ ਦਾ ਪਰਿਵਾਰ ਜਿਹੜਾ ਅੰਮ੍ਰਿਤਾ ਵੜਿੰਗ ਹੋਣੀ ਤਿਆਰੀਆਂ ਕਰਦੇ ਰਹਿ ਗਏ, ਤੇ ਹੁਣ ਖਬਰਾਂ ਆ ਰਹੀਆਂ ਕਿ ਮੂਸੇ ਵਾਲੇ ਦਾ ਪਰਿਵਾਰ ਕਿਸੇ ਵੀ ਸਮੇਂ ਉੱਥੋਂ ਐਲਾਨ ਕਰ ਸਕਦੇ ਨੇ ਉਹਦੇ ਪਿਤਾ ਜੀ ਕਿ ਹੁਣ ਬੱਚਾ ਹੋ ਗਿਆ ਘਰ ਤੇ ਹੁਣ ਸਿਆਸਤ ਦੇ ਵਿੱਚ ਪੈਰ ਰੱਖ ਸਕਦੇ ਨੇ, ਕਿਉਂਕਿ ਮੂਸੇ ਵਾਲੇ ਦੇ ਇਨਸਾਫ ਦੇ ਲਈ ਉਹਨਾਂ ਨੇ ਕਿਹਾ ਸੀਗਾ ਜੇ ਮੈਨੂੰ ਚੋਣਾਂ ਲੜਨੀਆਂ ਪਈਆਂ ਮੈਂ ਲੜੂੰਗਾ। ਤੇ ਇਹ ਵੀ ਖਬਰ ਆਈ ਹੈ ਅੰਦਰ ਖਾਤੇ ਕਿ ਹਜੇ ਪਹਿਲਾਂ ਵੀ ਇਹ ਸੀਗੀ ਕਿ ਉਹਨਾਂ ਨੇ ਨਾ ਨੁੱਕਰ ਨਹੀਂ ਕੀਤੀ, ਜੇ ਹਾਂ ਨਹੀਂ ਕੀਤੀ ਤਾਂ ਨਾ ਵੀ ਨਹੀਂ ਕੀਤੀ, ਤੇ ਇਸ ਵਾਰੀ ਕਹਿੰਦੇ ਕਿ ਉਹਨਾਂ ਨੇ ਕਨਵਿੰਸ ਕਰ ਲਿਆ ਹਾਈ ਕਮਾਂਡ ਨੇ ਕਿ ਕਨਵਿੰਸ ਕਰ ਲਿਆ, ਤੁਸੀਂ ਚੋਣਾਂ ਲੜੋ, ਅਸੀਂ ਤੁਹਾਡੇ ਨਾਲ ਆ। ਤੇ ਇਹ ਵੀ ਹੋ ਸਕਦਾ ਕਿ ਚੋਣਾਂ ਲੜ ਵੀ ਲੈਣ, ਬਹੁਤ ਜਲਦੀ ਸ਼ਾਮਿਲ ਵੀ ਹੋ ਜਾਣ, ਇਹ ਕੁਝ ਵੀ ਹੋ ਸਕਦਾ, ਸਿਆਸਤ ਹੈ। ਤੇ ਹੁਣ ਉਧਰ ਵਾਲੀ ਸੀਟ ਤੋਂ ਵੀ ਜਿਹੜੇ ਖਿੱਚੋਤਾਣ ਉਹ ਪੂਰੀ ਬਣੀ ਹੋਈ ਆ। ਪਟਿਆਲਾ, ਜਲੰਧਰ ਤੇ ਹੁਸ਼ਿਆਰਪੁਰ 'ਚ ਤਾਂ ਕੈਂਡੀਡੇਟ ਹੀ ਨਹੀਂ, ਚੱਬੇਵਾਲ ਤਾਂ ਪੱਟ ਕੇ ਲੈ ਗਏ ਆਮ ਆਦਮੀ ਪਾਰਟੀ। ਸੋ ਇਸ ਕਰਕੇ ਅੰਦਰ ਖਾਤੇ ਖਿੱਚੋਤਾਣ ਬਣੀ ਹੋਈ ਹੈ। ਹੁਣ ਕਾਂਗਰਸ ਜਿਹੜੀ ਹਰ ਥਾਂ ਤੇ ਮਾਰ ਖਾਂਦੀ ਹੈ, ਤੁਸੀਂ ਇਹ ਦੇਖੋ ਕਿ ਸਿਰਫ ਪੰਜਾਬ ਦਾ ਇਤਿਹਾਸ ਕਹਿ ਰਹੇ ਆ, ਪੰਜਾਬ ਦਾ ਇਤਿਹਾਸ ਨਹੀਂ, ਰਾਜਸਥਾਨ ਚਲੇ ਜਾਓ, ਉੱਥੇ ਸਚਿਨ ਪਾਇਲਟ ਹੁਣੀ ਅਲੱਗ ਤੁਰੇ ਹੋ ਸੀਗੇ, ਫਿਰ ਅਸ਼ੋਕ ਗਹਿਲੋਤ ਹੁਣੀ ਅਲੱਗ ਤੁਰੇ ਹੋ ਸੀਗੇ। ਕਰਨਾਟਕਾ ਚੋਣ ਜਿੱਤੀ, ਉੱਥੇ ਮੁੱਖ ਮੰਤਰੀ ਦਾ ਰੌਲਾ ਪੈ ਗਿਆ, ਜਿਹੜਾ ਸੂਬਾ ਪ੍ਰਧਾਨ ਸੀ ਉਹ ਕਹਿੰਦਾ ਮੈਂ ਬਣੂੰਗਾ, ਤੇ ਜਿਹੜਾ ਮੁੱਖ ਮੰਤਰੀ ਦਾ ਦਾਅਵੇਦਾਰ ਸੀ ਉਹ ਕਹਿੰਦਾ ਜੀ ਮੈਂ ਬਣੂੰਗਾ ਕਿਉਂਕਿ ਮੈਂ ਜ਼ਿਆਦਾ ਬੁੜਾ ਹੋ ਗਿਆ, ਹੁਣ ਮੈਨੂੰ ਇੱਕ ਵਾਰੀ ਬਣ ਲੈਣ ਦਿਓ ਮੁੱਖ ਮੰਤਰੀ। ਤਾਂ ਉਧਰੋਂ ਫਿਰ ਸੋਨੀਆ ਗਾਂਧੀ ਹੋਰਾਂ ਨੇ ਬੁਲਾਇਆ ਤੇ ਕਹਿੰਦੇ ਦੇਖ ਭਾਈ ਇਹਨੂੰ ਬਣ ਲੈਣ ਦਿਓ, ਆਖਰੀ ਵਾਰ ਕਹਿ ਰਿਹਾ ਆ, ਅਗਲੀ ਵਾਰੀ ਤੈਨੂੰ ਬੁਲਾ ਲਾਂਗੇ। ਉਹ ਕਹਿੰਦਾ ਜੀ 2.5-2.5 ਸਾਲ ਦਾ ਕਰ ਲਓ, ਕਹਿੰਦੇ ਚੱਲ ਠੀਕ ਆ 2.5-2.5 ਸਾਲ ਦਾ ਕਰ ਲਓ। ਹੁਣ 2.5 ਸਾਲ ਹੋਣ ਲੱਗੇ ਨੇ, ਦੇਖ ਲੈਂਦੇ ਆ ਕਿ ਕੀ ਹੁੰਦਾ ਹੈ। ਤੇ ਕਾਂਗਰਸ ਦਾ ਇਹੀ ਇੱਕ ਟਰਨਿੰਗ ਪੁਆਇੰਟ ਹੈ ਜਾਂ ਇਹੀ ਇੱਕ ਲੋਕ ਹੀ ਕਹਿ ਸਕਦੇ ਆ ਕਿ ਵਾਅਦੇ ਕਰ ਲੈਂਦੀ ਹੈ ਤੇ ਇਹਨੂੰ ਲਗਾਮ ਲਗਾਉਣਾ ਨਹੀਂ ਆਉਂਦਾ। ਹੁਣ ਜੇਕਰ ਆਪਾਂ ਇੱਕ ਟੈਕਨੀਕਲ ਗੱਲ ਕਰੀਏ ਤਾਂ ਜੇਕਰ ਆਪਾਂ ਵਿਕਰਮ ਚੌਧਰੀ ਹੋਰਾਂ ਦਾ ਦੇਖੀਏ ਤਾਂ ਵਿਕਰਮ ਚੌਧਰੀ ਹੁਣੀ ਤਾਜ਼ਾ ਤਾਜ਼ਾ ਹਜੇ ਐਮਐਲਏ ਬਣੇ ਨੇ 2022 ਦੇ ਵਿੱਚ, ਤੇ ਚਰਨਜੀਤ ਚੰਨੀ ਚੰਗਾ ਰਸੂਖ ਰੱਖਦੇ ਨੇ, ਚੰਗੀ ਫੈਨ ਫੋਲੋਇੰਗ ਹੈ ਉਹਨਾਂ ਦੀ, ਚੰਗਾ ਪ੍ਰਸ਼ੰਸਕ ਨੇ ਉਹਨਾਂ ਦੇ, ਤੇ ਦੋ ਤਿੰਨ ਵਾਰ ਦੇ ਜਿੱਤੇ ਹੋਏ ਐਮਐਲਏ ਵੀ ਨੇ, ਤੇ ਉੱਪਰੋਂ ਮੁੱਖ ਮੰਤਰੀ ਪੰਜਾਬ ਵੀ ਰਹਿ ਚੁੱਕੇ ਨੇ। ਤੇ ਹੁਣ ਤੁਸੀਂ ਇਹ ਦੇਖੋ ਕਿ ਕਿਸੇ ਚੀਜ਼ ਦਾ ਇਹ ਹੱਦ ਹੋ ਸਕਦੀ ਹੈ ਕਿ ਜਦੋਂ ਉਹਨਾਂ ਦੀ ਮਾਤਾ ਜੀ ਖੜੇ ਸੀਗੇ, ਸੰਤੋਖ ਸਿੰਘ ਚੌਧਰੀ ਹੋਰਾਂ ਦੀ ਧਰਮ ਪਤਨੀ ਜਦੋਂ ਖੜੇ ਸੀਗੇ ਕਮਲਦੀਪ ਕੌਰ ਹੋਣੀ, ਤੇ ਵਿਕਰਮ ਚੌਧਰੀ ਦੇ ਹਲਕੇ ਤੋਂ ਹੀ ਨਹੀਂ ਉਹਨਾਂ ਨੂੰ ਵੋਟ ਪਈ ਸੀਗੀ, ਉੱਥੇ ਵੀ ਸੁਸ਼ੀਲ ਰਿੰਕੂ ਨੂੰ ਜ਼ਿਆਦਾ ਵੋਟ ਪਈ ਸੀਗੀ। ਤਾਂ ਫਿਰ ਕਾਂਗਰਸ ਐਦਾਂ ਦਾ ਰਿਸਕ ਲੈ ਨਹੀਂ ਸਕਦੀ। ਤੇ ਉਸ ਤੋਂ ਇਲਾਵਾ ਮੀਤ ਹੇਅਰ ਦੇ ਕੰਪੈਰੀਜ਼ਨ ਜੇਕਰ ਆਪਾਂ ਗੋਲਡੀ ਉਹਨਾਂ ਨੂੰ ਦੇਖੀਏ ਤਾਂ ਉਹਨਾਂ ਨੂੰ ਸਟਰੋਂਗ ਕੈਂਡੀਡੇਟ ਜਿਹੜਾ ਕਾਂਗਰਸ ਨੂੰ ਨਹੀਂ ਲੱਗ ਰਿਹਾ, ਨਾ ਉਹ ਹਲਕਾ ਵਾਸੀਆਂ ਨੂੰ ਲੱਗੇਗਾ। ਹੋ ਸਕਦਾ ਧੂਰੀ ਤੋਂ ਜ਼ਿਆਦਾ ਸਟਰੋਂਗ ਵੋਟ ਉਹਨਾਂ ਨੂੰ ਆ ਜਾਏ, ਜਾਂ ਫਿਰ ਜਿਹੜਾ ਸੰਗਰੂਰ ਤੋਂ ਥੋੜੀ ਬਹੁਤੀ ਵੋਟ ਖਿੱਚ ਲੈਣ ਨਾਲ ਲੱਗਦੇ ਹਲਕਿਆਂ ਚੋਂ। ਪਰ ਜੇਕਰ ਆਪਾਂ ਉਹਨਾਂ ਦੇ ਕੰਪੈਰੀਜ਼ਨ ਸੁਖਪਾਲ ਸਿੰਘ ਖਹਿਰਾ ਗੱਲ ਕਰੀਏ ਤਾਂ ਸੁਖਪਾਲ ਸਿੰਘ ਖਹਿਰਾ ਹੋਰਾਂ ਦੇ ਵਿੱਚੋਂ ਜੇਕਰ ਖਾਲਿਸਤਾਨ ਵਾਲਾ ਮੁੱਦਾ ਕੱਢ ਦੋ ਤਾਂ ਬਾਕੀ ਸਾਰੇ ਮੁੱਦੇ ਸੇਮ ਨੇ ਜੋ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਚੱਕਦੇ ਨੇ। ਤੇ ਉਹ ਇਸ ਤੋਂ ਇਲਾਵਾ ਜਿੰਨੇ ਵੋਕਲ ਸੁਖਪਾਲ ਸਿੰਘ ਖਹਿਰਾ ਨੇ, ਓਨਾ ਵੋਕਲ ਅੱਜ ਤੱਕ ਪੰਜਾਬ ਦੀ ਸਿਆਸਤ ਦੇ ਵਿੱਚ ਕੋਈ ਨੇਤਾ ਹੋਇਆ ਨਹੀਂ ਹੈ।
ਪਰ ਸੁਖਪਾਲ ਸਿੰਘ ਖਹਿਰਾ ਦਾ ਇੱਕ ਹੋਰ ਆਪਾਂ ਜੇ ਵੇਖੀਏ, ਇੱਕ ਪੱਖ ਵੇਖਦੇ ਹਾਂ ਤੇ ਉਹ ਜਿਵੇਂ ਮੋਰਚੇ ਲੱਗੇ ਹੋਣ, ਕਿਤੇ ਇਕੱਠ ਹੋਇਆ ਹੋਵੇ, ਉਹ ਹਰੇਕ ਮੋਰਚੇ ਦੇ ਵਿੱਚ ਜਾਂਦੇ ਨੇ, ਉੱਥੇ ਬੋਲਦੇ ਨਜ਼ਰ ਆਉਂਦੇ ਨੇ, ਭਾਵੇਂ ਟੀਚਰਾਂ ਦੇ ਵੱਲੋਂ ਧਰਨਾ ਲਗਾਇਆ ਗਿਆ, ਭਾਵੇਂ ਕਿਸੇ ਵੀ ਯੂਨੀਅਨ ਦੇ ਵੱਲੋਂ, ਕਿਸੇ ਵੀ ਜਿਹੜਾ ਕਹਿ ਲਈਏ ਕਿ ਕਿਸੇ ਵੀ ਵਰਗ ਦੇ ਵੱਲੋਂ ਜੇ ਉੱਥੇ ਜਾ ਕੇ ਬੋਲਦੇ ਨੇ, ਆਪਣੀ ਹਾਜ਼ਰੀ ਜ਼ਰੂਰ ਭਰਦੇ ਨਜ਼ਰ ਆਉਂਦੇ ਨੇ।
ਬਿਲਕੁਲ, ਸੁਖਪਾਲ ਸਿੰਘ ਖਹਿਰਾ ਲਈ ਇੱਕ ਗੱਲ ਇਹ ਵੀ ਹੈ ਕਿ ਜੇਕਰ ਪਾਰਟੀ 'ਚ ਵੀ ਕੋਈ ਗਲਤ ਚੱਲਦਾ ਹੋਵੇ ਤਾਂ ਸੁਖਪਾਲ ਸਿੰਘ ਖਹਿਰਾ ਉਹਦੇ ਤੇ ਵੀ ਡਟ ਕੇ ਬੋਲਦੇ ਨੇ। ਸੋ ਇਸ ਕਰਕੇ ਸੁਖਪਾਲ ਸਿੰਘ ਖਹਿਰਾ ਹੋਰਾਂ ਦੀ ਜੋ ਛਵੀ ਬਣੀ ਹੋਈ ਹੈ, ਸਿਰਫ ਸੰਗਰੂਰ ਤੋਂ ਨਹੀਂ, ਉਹਨਾਂ ਨੂੰ ਕਿਤੋਂ ਵੀ ਖੜੇ ਕਰ ਦੋ ਤਾਂ ਇੱਕ ਸਟਰੋਂਗ ਕੰਪੀਟੀਸ਼ਨ ਉਹ ਦੇ ਸਕਦੇ ਨੇ, ਕਿਉਂਕਿ ਹਰ ਇੱਕ ਥਾਂ ਤੇ ਉਹਨਾਂ ਦੇ ਪ੍ਰਸ਼ੰਸਕ ਨੇ। ਪਰ ਸੰਗਰੂਰ ਚੋਂ ਲੜਾਉਣ ਦਾ ਕਾਰਨ ਇੱਕੋ ਹੀ ਹੈ, ਕਿਉਂਕਿ ਜਿੰਨੀ ਤਲਖੀ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦੇ ਨਾਲ ਕਰਦੇ ਨੇ, ਤਾਂ ਇਸ ਵੇਲੇ ਸਿੱਧਾ ਸਿੱਧਾ ਚੈਲੰਜ ਵੀ ਇੱਕ ਕਹਿ ਸਕਦੇ ਹਾਂ ਕਾਂਗਰਸ ਪਾਰਟੀ ਖੋਰਾ ਲਾਣ ਦੇ ਉਹਨਾਂ ਦੇ ਹਲਕੇ ਦੇ ਵਿੱਚ, ਕਿ ਸੰਗਰੂਰ ਉਹਨਾਂ ਦਾ ਗੜ੍ਹ ਹੈ ਤੇ ਸੰਗਰੂਰ ਨੂੰ ਜੇਕਰ ਕੋਈ ਖੋਰਾ ਲਾ ਸਕਦਾ ਤਾਂ ਕਾਂਗਰਸ ਪਾਰਟੀ ਨੂੰ ਸੁਖਪਾਲ ਸਿੰਘ ਖਹਿਰਾ ਦਿਖ ਰਿਹਾ। ਤੇ ਇਸ ਕਰਕੇ ਸੁਖਪਾਲ ਸਿੰਘ ਖਹਿਰਾ ਦੇ ਉੱਤੇ ਨਾਮ ਦੇ ਉੱਤੇ ਜਲਦ ਮੋਹਰ ਲੱਗ ਸਕਦੀ ਹੈ ਤੇ ਖਬਰ ਤੁਹਾਨੂੰ ਮਿਲ ਜਾਏਗੀ ਕਿ ਸੁਖਪਾਲ ਸਿੰਘ ਖਹਿਰਾ ਸੰਗਰੂਰ ਤੋਂ ਕੈਂਡੀਡੇਟ ਨੇ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰਦੇ ਹਾਂ ਪਟਿਆਲਾ ਦੀ, ਤਾਂ ਪਟਿਆਲਾ ਤੋਂ ਧਰਮਵੀਰ ਗਾਂਧੀ ਹੋਰੀ ਪਹਿਲਾਂ ਹੀ ਜਿਹੜੇ ਨੇ ਰਹਿ ਚੁੱਕੇ ਨੇ ਆਮ ਆਦਮੀ ਪਾਰਟੀ ਤੋਂ ਸਾਂਸਦ, ਤੇ ਇਸ ਤੋਂ ਇਲਾਵਾ ਉਹਨਾਂ ਨੇ ਕੰਮ ਵੀ ਬੜੇ ਕੀਤੇ ਨੇ, ਉੱਥੇ ਵਧੀਆ ਰਸੂਖ ਵੀ ਰੱਖਦੇ ਨੇ। ਪਹਿਲਾਂ ਤੋਂ ਹੀ ਜੋ ਸਰਵੇ ਚੱਲਿਆ ਸੀਗਾ ਕਿ ਕਿਹਨੂੰ ਇਸ ਵਾਰੀ ਟਿਕਟ ਦੇਣੀ ਚਾਹੀਦੀ ਹੈ, ਤਾਂ ਉੱਥੇ ਧਰਮਵੀਰ ਗਾਂਧੀ ਹੋਰਾਂ ਦਾ ਨਾਮ ਆਟੋਮੈਟਿਕਲੀ ਆ ਗਿਆ ਸੀ ਸਰਵੇ ਦੇ ਵਿੱਚ, ਜਦਕਿ ਨਿੱਜੀ ਚੈਨਲ ਜਿਹੜੇ ਸਰਵੇ ਕਰਦੇ ਨੇ ਉਹਨਾਂ ਨੇ ਨਾਮ ਪਾਇਆ ਵੀ ਨਹੀਂ ਸੀ ਧਰਮਵੀਰ ਗਾਂਧੀ ਦਾ। ਉਹ ਮਹਾਰਾਣੀ ਪਰਨੀਤ ਕੌਰ ਨੂੰ ਹੀ ਜਿਹੜਾ ਦਿਖਾ ਰਹੇ ਸੀਗੇ ਕਿ ਬੀਜੇਪੀ 'ਚ ਜਾਣ ਕਿ ਕਾਂਗਰਸ 'ਚ ਰਹਿ ਕੇ ਲੜਨ, ਤਾਂ ਉਹਨਾਂ ਨੇ ਲੋਕਾਂ ਨੇ ਕਿਹਾ ਕਿ ਇਹ ਜਿੱਥੇ ਮਰਜ਼ੀ ਜਾਣ, ਪਰ ਧਰਮਵੀਰ ਗਾਂਧੀ ਨੂੰ ਵੀ 19% ਵੋਟ ਪਈ ਸੀ ਜਿੰਨੀ ਪਰਨੀਤ ਕੌਰ ਉਹਨਾਂ ਨੂੰ ਪਈ ਸੀਗੀ, ਤੇ ਤਗੜਾ ਮੁਕਾਬਲਾ ਉੱਥੇ ਦੇਖ ਸਕਦਾ ਸੀਗਾ। ਤੇ ਹੁਣ ਧਰਮਵੀਰ ਗਾਂਧੀ ਹੋਰਾਂ ਦੇ ਨਾਲ ਇਹ ਵੀ ਕਹਿ ਸਕਦੇ ਹਾਂ ਕਿ ਇੱਕ ਤਰਫਾ ਮੁਕਾਬਲਾ ਜਿਹੜਾ ਉਹ ਵੀ ਦੇਖਣ ਨੂੰ ਮਿਲ ਸਕਦਾ, ਕਿਉਂਕਿ ਕਿਤੇ ਨਾ ਕਿਤੇ ਪਟਿਆਲਾ ਦੇ ਵਿੱਚ ਹਿੰਦੂ ਵੋਟ ਜ਼ਿਆਦਾ ਹੈ ਤੇ ਰਾਮ ਮੰਦਰ ਵਾਲੀ ਵੋਟ ਥੋੜੀ ਜਿਹੀ ਉਧਰ ਨੂੰ ਸ਼ਫਲ ਹੋ ਸਕਦੀ ਹੈ ਪ੍ਰਨੀਤ ਕੌਰ ਵੱਲ ਨੂੰ, ਪਰ ਜਿਹੜੀ ਪੇਂਡੂ ਵੋਟ ਹੈ ਉਹ ਜ਼ਿਆਦਾਤਰ ਧਰਮਵੀਰ ਗਾਂਧੀ ਦੇ ਨਾਲ ਜਾਏਗੀ ਤੇ ਪੇਂਡੂ ਵੋਟ ਸ਼ਹਿਰੀ ਵੋਟ ਤੋਂ ਬਹੁਤ ਜ਼ਿਆਦਾ ਹੁੰਦੀ ਹੈ ਤੇ ਇਹ ਫੈਕਟ ਹੈ। ਤੇ ਉਸ ਤੋਂ ਇਲਾਵਾ ਜੇਕਰ ਆਪਾਂ ਜਲੰਧਰ ਦੀ ਗੱਲ ਕਰਦੇ ਹਾਂ ਤਾਂ ਜਿਹੜੇ ਪਰਿਵਾਰ ਨੂੰ ਪਹਿਲੇ ਨਹੀਂ ਵੋਟਾਂ ਪਈਆਂ ਉਹਨੂੰ ਬਾਅਦ ਚ ਕੀ ਪੈ ਜਾਣਗੀਆਂ, ਇਹ ਵੀ ਇੱਕ ਪਲੱਸ ਪੁਆਇੰਟ ਹੈ, ਕਿਉਂਕਿ ਨਾ ਤਾਂ ਜੇਕਰ ਇੱਕ ਇਹ ਹੁੰਦਾ ਕਿ ਤੁਸੀਂ ਚੋਣਾਂ ਹਾਰ ਗਏ ਪਰ ਤੁਹਾਡੀਆਂ ਉਹਦੇ ਵਿੱਚ ਸਰਗਰਮੀਆਂ ਬਹੁਤ ਨੇ ਹਲਕੇ ਦੇ ਵਿੱਚ, ਪਰ ਸਰਗਰਮੀਆਂ ਉਸ ਤਰੀਕੇ ਦੀਆਂ ਨਜ਼ਰ ਵੀ ਨਹੀਂ ਆਈਆਂ।
ਗੋਲਡੀ ਹੁਣਾਂ ਦੀ ਗੱਲ ਕਰ ਲਈਏ ਜੇ, ਜਿਵੇਂ ਉਹਨਾਂ ਦੀਆਂ ਸਰਗਰਮੀਆਂ ਰਹੀਆਂ, ਗੋਲਡੀ ਹੁਣੀ ਇੱਕ ਗੱਲ ਕਰਦੇ ਹੁੰਦੇ ਸੀਗੇ ਜਦੋਂ ਪਹਿਲਾਂ ਚੋਣਾਂ ਆਈਆਂ, ਸ਼ਰੇਆਮ ਕਹਿੰਦੇ ਹੁੰਦੇ ਸੀ ਸਟੇਜ ਦੇ ਉੱਤੇ ਕਿ ਜੇ ਤੁਹਾਨੂੰ ਲੱਗਦਾ ਕਿ ਮੈਂ ਕੰਮ ਕੀਤਾ ਭਾਈ ਵੋਟ ਪਾ ਦਿਓ, ਜੇ ਨਹੀਂ ਲੱਗਦਾ ਤੇ ਫਿਰ ਨਾ ਪਾਇਓ। ਤੇ ਬਿਲਕੁਲ ਸਰਗਰਮੀਆਂ ਮੈਟਰ ਕਰਦੀਆਂ ਵੀ।
ਬਿਲਕੁਲ। ਤੇ ਉਧਰ ਜਲੰਧਰ 'ਚ ਵੀ ਨਹੀਂ ਚੌਧਰੀ ਪਰਿਵਾਰ ਨੇ ਕੁਝ ਖਾਸਾ ਕੰਮ ਕੀਤਾ, ਨਾ ਤਾਂ ਉਹਨਾਂ ਨੇ ਸਰਗਰਮੀਆਂ ਇਦਾਂ ਦੀਆਂ ਰਹੀਆਂ। ਤੇ ਉਧਰ ਹੁਣ ਜੇਕਰ ਆਪਾਂ ਬਠਿੰਡੇ ਵਾਲੀ ਗੱਲ ਕਰ ਲਈਏ ਤਾਂ ਬਠਿੰਡੇ ਵਾਲੀ ਸੀਟ ਇਦਾਂ ਦੀ ਸੀਗੀ ਕਿ ਮੂਸੇਵਾਲੇ ਦਾ ਪਰਿਵਾਰ ਮੰਨੇ ਨਾ ਮੰਨੇ ਤਾਂ ਇੱਕ ਕੈਂਡੀਡੇਟ ਉਹਦਾ ਸਾਈਡ ਬਾय ਸਾਈਡ ਅਲਟਰਨੇਟਿਵ ਤਿਆਰ ਰੱਖੋ। ਤਾਂ ਉੱਥੋਂ ਰਾਜਾ ਵੜਿੰਗ ਹੋਰਾਂ ਦੀ ਪਤਨੀ ਨੇ ਇੰਨੇ ਕੁ ਕੰਮ ਕਰਤੇ ਹੁਣ ਬਠਿੰਡੇ ਦੇ ਵਿੱਚ ਜਾ ਕੇ, ਮੈਂ ਕਹਿੰਦਾ ਹਰਸਿਮਰਤ ਕੌਰ ਬਾਦਲ ਤੋਂ ਜ਼ਿਆਦਾ ਨਾਮ ਚਮਕ ਰਿਹਾ ਉਹਨਾਂ ਦਾ, ਹਨਾ, ਅੰਮ੍ਰਿਤਾ ਵੜਿੰਗ ਉਹਨਾਂ ਦਾ, ਉਹਨਾਂ ਤੋਂ ਜ਼ਿਆਦਾ ਚੋਣ ਪ੍ਰਚਾਰ ਤਾਂ ਨਹੀਂ, ਪਰ ਜਿੰਨਾ ਆਪਾਂ ਕਹਿ ਸਕਦੇ ਹਾਂ ਕਿ ਪ੍ਰਚਾਰ ਲੋਕਾਂ ਦੇ ਨਾਲ ਮਿਲਣਾ ਵਰਤਣਾ, ਹਨਾ, ਵਿਚਾਰ ਵਟਾਂਦਰੇ ਉਹ ਜ਼ਿਆਦਾ ਕਰਤੇ ਉਹਨਾਂ ਨੇ। ਤੁਸੀਂ ਉਹਨਾਂ ਦੀ ਫੇਸਬੁੱਕ ਖੋਲ ਕੇ ਦੇਖ ਲਓ, ਆਏ ਦਿਨ 3-4 ਪਿੰਡਾਂ ਦੇ ਦੌਰੇ ਕਰਦੇ ਨੇ। ਸੋ ਇਸ ਕਰਕੇ ਹੁਣ ਕਾਂਗਰਸ ਨੂੰ ਕਿਤੇ ਨਾ ਕਿਤੇ ਲਗਾਮ ਜਿਹੜੀ ਹੈ ਹਾਈ ਕਮਾਂਡ ਨੂੰ ਥੋੜੀ ਜਿਹੀ ਪੰਜਾਬ ਦੇ ਵਿੱਚ ਖਿੱਚ ਕੇ ਰੱਖਣੀ ਪਏਗੀ, ਪੰਜਾਬ ਨਹੀਂ ਬਲਕਿ ਪੂਰੇ ਇੰਡੀਆ ਲੈਵਲ ਦੇ ਉੱਤੇ, ਕਿ ਜੇ ਕਿਸੇ ਦੀ ਕੋਈ ਆਪਣੀ ਕੋਈ ਪ੍ਰੋਬਲਮ ਹੈ ਤਾਂ ਬੈਠ ਕੇ ਸੌਰਟ ਆਊਟ ਕੀਤੀ ਜਾਵੇ, ਤੇ ਜੇਕਰ ਕੋਈ ਹੁਣ ਚੂ ਚੜਾਕ ਕਰਦਾ ਹੈ ਤਾਂ ਉਹਨੂੰ ਖਿੱਚਣਾ ਬਹੁਤ ਜ਼ਰੂਰੀ ਹੈ। ਤੁਸੀਂ ਇਹ ਦੇਖੋ ਕਿ ਜਿਹੜੇ ਹੁਣ ਨਾਰਾਜ਼ਗੀਆਂ ਦਾ ਦੌਰ ਚੱਲ ਪਿਆ, ਇਹ ਨਾਰਾਜ਼ਗੀਆਂ ਦਾ ਦੌਰ ਇਸ ਵੇਲੇ ਚੱਲ ਪਿਆ ਜਿੱਥੇ ਭਾਜਪਾ ਇੱਕ ਮਾਂ ਦੇ ਵਾਂਗੂ ਗੋਦੀ ਲੈ ਕੇ ਬੈਠੀ ਹੈ ਕਿ ਆਹ ਮੇਰਾ ਪੁੱਤ ਨਾਰਾਜ਼ ਨਾ ਹੋ, ਬਹਿ ਜਾ ਬਹਿ ਜਾ ਬਹਿ ਜਾ, ਸੋ ਜਾ ਸੋ ਜਾ ਸੋ ਜਾ। ਸੋ ਇਸ ਸਮੇਂ ਦੇ ਵਿੱਚ ਕੋਈ ਕੈਂਡੀਡੇਟ ਨਾਰਾਜ਼ ਹੋ ਜਾਵੇ, ਕੋਈ ਐਮਐਲਏ ਨਾਰਾਜ਼ ਹੋ ਜਾਵੇ, ਕੋਈ ਸਾਬਕਾ ਐਮਐਲਏ ਨਾਰਾਜ਼ ਹੋ ਜਾਵੇ, ਤਾਂ ਪਾਰਟੀ ਨੂੰ ਬਹੁਤ ਵੱਡਾ ਖੋਰਾ ਜਿਹੜਾ ਉਹ ਲੱਗ ਸਕਦਾ, ਕਿਉਂਕਿ ਮੌਜੂਦਾ ਪੰਜਾਬ ਦੇ ਵਿੱਚ 2019 ਦੇ ਵਿੱਚ ਕਾਂਗਰਸ ਕੋਲ 8 ਐਮਪੀ ਸੀਗੇ ਤੇ ਅੱਜ ਦੇ ਟਾਈਮ 'ਚ ਸਿਰਫ 5 ਨੇ।
5 ਨੇ, ਬਿਲਕੁਲ।
ਇੱਕ ਜਿਹੜਾ ਨੇ ਉਹ ਹੁਣ ਉਹਨਾਂ ਦੀ ਡੈਥ ਹੋ ਗਈ ਸੀਗੀ ਪਿਛਲੇ ਸਾਲ ਰਾਹੁਲ ਗਾਂਧੀ ਦੀ ਪੰਜਾਬ ਜੋੜੋ ਦੇਸ਼ ਜੋੜੋ ਯਾਤਰਾ ਦੇ ਵਿੱਚ, ਹੈ ਨਾ, ਭਾਰਤ ਜੋੜੋ ਯਾਤਰਾ ਦੇ ਵਿੱਚ ਚੌਧਰੀ ਸੰਤੋਖ ਸਿੰਘ ਹੋਰਾਂ ਦੀ, ਹੈ ਨਾ, ਬਿਮਾਰ ਹੋ ਗਏ ਸੀਗੇ, ਤੇ ਦੋ ਮੌਜੂਦਾ ਸੰਸਦ ਭਾਜਪਾ 'ਚ ਚਲੇ ਗਏ, ਰਵਨੀਤ ਬਿੱਟੂ ਤੇ ਪ੍ਰਨੀਤ ਕੌਰ। ਹੁਣ ਜਿਹੜੇ 5 ਬਚੇ ਨੇ ਉਹ ਉਹਨਾਂ ਦੇ ਵਿੱਚੋਂ ਵੀ ਅੱਧਿਆਂ ਦੀ ਖਬਰ ਆ ਰਹੀ ਹੈ।
ਜੀ ਬਿਲਕੁਲ। ਮੈਂ ਇੱਕ ਗੱਲ ਕਰਦਾ, ਖਡੂਰ ਸਾਹਿਬ ਜਿਹੜਾ ਲੋਕ ਸਭਾ ਹਲਕਾ, ਉੱਥੇ ਦੀ ਜੇ ਗੱਲ ਕਰੀਏ ਡਿੰਪਾ, ਜਸਵੀਰ ਤੇ ਦੂਜੇ ਪਾਸੇ ਰਾਣਾ ਗੁਰਜੀਤ ਹੁਣੇ ਵੀ ਟੱਕਰ ਦੇ ਬੈਠੇ ਨੇ, ਬਈ ਵੱਡਾ ਨਾਮ ਹੈ ਰਾਣਾ ਗੁਰਜੀਤ ਦਾ, ਬਿਲਕੁਲ ਇੱਕ ਧਾਕੜ ਲੀਡਰ ਵੀ ਮੰਨੇ ਜਾਂਦੇ ਆ, ਤੇ ਉਹਨਾਂ ਦੇ ਵੱਲੋਂ ਵੀ ਦਾਅਵੇਦਾਰੀ ਠੋਕੀ ਜਾਂਦੀ ਹੈ।
ਸਿੰਘ ਗਿੱਲ,
ਤੇ ਜੇ ਫਿਰੋਜ਼ਪੁਰ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਇੱਕ ਪਾਸੇ ਮੁਹੰਮਦ ਸਦੀਕ ਹੋ ਗਏ, ਸ਼ੇਰ ਸਿੰਘ ਘੁਬਾਇਆ ਹੋ ਗਏ, ਤੇ ਇਹਨਾਂ ਦੇ ਵੱਲੋਂ ਵੀ ਜਿਹੜੀਆਂ ਦਾਅਵੇਦਾਰੀਆਂ, ਕੁਲਬੀਰ ਸਿੰਘ ਜੀਰਾ ਦਾ ਨਾਮ,
ਕੁਲਬੀਰ ਸਿੰਘ ਜੀਰਾ ਦਾ ਨਾਮ ਹੈ, ਰਵਿੰਦਰ ਆਂਵਲਾ ਦਾ ਨਾਮ ਹੈ, ਪਰਮਿੰਦਰ ਪਿੰਕੀ ਦਾ ਨਾਮ ਹੈ, ਤੇ ਤੁਸੀਂ ਫਰੀਦਕੋਟ ਦੀ ਗੱਲ ਕੀਤੀ ਤਾਂ ਉੱਥੋਂ ਡੈਨੀ ਦਾ ਨਾਮ ਵੀ ਚੱਲਦਾ ਹੈ, ਤੇ ਮੁਹੰਮਦ ਸਦੀਕ ਦਾ ਨਾਮ ਚੱਲ ਰਿਹਾ, ਸੰਗਰੂਰ ਚੋਂ ਸੁਖਪਾਲ ਖਹਿਰਾ, ਵਿਜੇ ਸਿੰਗਲਾ ਤੇ ਆਪਣਾ ਦਲਵੀਰ ਗੋਲਡੀ ਦਾ ਨਾਮ ਚੱਲ ਰਿਹਾ, ਲੁਧਿਆਣੇ ਤੋਂ ਤਾਂ ਹੈ ਹੀ ਰਵਨੀਤ ਬਿੱਟੂ ਸੀਗੇ।
ਕੌਣ ਕੌਣ ਰਸੂ, ਕਿਹਨੂੰ ਕਿਹਨੂੰ ਮਨਾ?
ਹਾਂ, ਇਸ ਵਾਰੀ ਕਹਿੰਦੇ ਕਿ ਕੁਲਵੀਰ ਸਿੰਘ ਵੈਦ ਨੂੰ ਵੀ ਦੇ ਸਕਦੇ ਲੁਧਿਆਣੇ ਦੇ ਵਿੱਚੋਂ। ਤੇ ਫਿਰ ਹੁਣ ਪਟਿਆਲੇ ਆ ਜਾਈਏ ਤਾਂ ਪਟਿਆਲੇ ਦੇ ਵਿੱਚੋਂ ਹਰਦਿਆਲ ਕੰਬੋਜ ਹੋ ਗਏ, ਇਸ ਤੋਂ ਇਲਾਵਾ ਜਲਾਲਪੁਰ ਹੋ ਗਏ, ਤੇ ਹੁਣ ਧਰਮਵੀਰ ਗਾਂਧੀ ਦੀ ਐਂਟਰੀ ਹੋ ਗਈ। ਜਲੰਧਰ ਵਾਲੇ ਪਾਸੇ ਚੱਲ ਜਾਓ ਤਾਂ ਜਲੰਧਰ ਵਾਲੇ ਪਾਸੇ ਹੁਣ ਕਹਿੰਦੇ ਕਿ ਦੇਖਦੇ ਆ ਕਿਹਨੂੰ ਲੜਾਉਂਦੇ ਆ, ਉਦੋਂ ਚੰਨੀ ਹੋਰਾਂ ਦਾ ਨਾਮ ਚੱਲਦਾ। ਤੇ ਸਭ ਤੋਂ ਜ਼ਿਆਦਾ ਦਾਅ ਜੇਕਰ ਆਪਾਂ ਦੇਖੀਏ ਕਿ ਜਿਹੜੀਆਂ ਰਿਜ਼ਰਵ ਸੀਟਾਂ ਨੇ ਪੰਜਾਬ ਦੀਆਂ ਐਸਸੀ ਕੋਟੇ ਦੀਆਂ, ਜਾਂ ਤਾਂ ਕਾਂਗਰਸ ਆਪਣਾ ਐਸਸੀ ਚਿਹਰਾ ਨਹੀਂ ਕੋਈ ਬਣਾ ਪਾਈ, ਜਾਂ ਫਿਰ ਇਹਨਾਂ ਦੇ ਐਸਸੀ ਕੋਟੇ ਵਾਲੇ ਆਪ ਆਪਣਾ ਚਿਹਰਾ ਨਹੀਂ ਚਮਕਾ ਪਾਏ। ਕਿਉਂਕਿ ਤੁਸੀਂ ਇਹ ਦੇਖੋ ਕਿ ਜਦੋਂ ਗੱਲ ਚੱਲੀ ਕਿ ਐਸਸੀ ਕੋਟਾ ਜਲੰਧਰੋਂ ਲੜਾਣਾ, ਤਦ ਕਿਹਦਾ ਨਾਮ ਚੱਲਿਆ? ਚੰਨੀ ਦਾ। ਜੇਕਰ ਚੰਨੀ ਹੁਸ਼ਿਆਰਪੁਰੋਂ ਲੜਾਣਾ, ਉਹ ਆਪਣਾ ਕੀ ਨਾਮ ਸੀ ਇਹਨਾਂ ਦਾ, ਚੱਬੇਵਾਲ ਹੋਣੀ ਪਾਰਟੀ ਛੱਡ ਗਏ, ਤਾਂ ਚੰਨੀ ਨੂੰ ਹੁਸ਼ਿਆਰਪੁਰ ਭੇਜ ਦੋ। ਉਹ ਜੀਪੀ ਚਲੇ ਗਏ, ਉਹ ਫਿਰ ਚੰਨੀ ਨੂੰ ਇੱਧਰ ਲਾ ਦੋ। ਮਤਲਬ ਹਰ ਇੱਕ ਪਾਸੇ ਇੱਕ ਜਿਹੜਾ ਨਾਮ ਚੱਲ ਰਿਹਾ ਚਰਚਾ ਦਾ, ਜਾਂ ਫਿਰ ਐਸਸੀ ਚਿਹਰਾ ਚਮਕਾਉਣ ਦੇ ਵਿੱਚ ਕਾਮਯਾਬ ਕੋਈ ਰਿਹਾ ਤਾਂ ਚਰਨਜੀਤ ਚੰਨੀ ਰਹੇ। ਤੇ ਕਾਂਗਰਸ ਵੀ ਉਹਨਾਂ ਦੇ ਨਾਮ ਦੇ ਉੱਤੇ ਜਿਹੜਾ ਹੁਣ ਦਾਅ ਉਹ ਖੇਡ ਰਹੀ ਹੈ। ਪਰ ਉਹ ਕਾਂਗਰਸ ਹੁਣ ਫਸ ਇਸ ਕਰਕੇ ਗਈ ਆ ਕਿ ਹੋਰ ਜਿਹੜੇ ਦੋ ਤਿੰਨ ਪਾਸੇ ਐਸਸੀ ਕੋਟੇ ਨੂੰ ਲੜਾਣਾ ਤਾਂ ਫਿਰ ਉਹਦੇ ਵਿੱਚ ਨਾਮ ਕਿਹਦਾ ਦਈਏ? ਤੇ ਇਸ ਕਰਕੇ ਹੁਣ ਕਾਂਗਰਸ ਦੀ ਜੋ ਸਥਿਤੀ ਬਣੀ ਪਈ ਹੈ, ਹਜੇ ਉਮੀਦਵਾਰਾਂ ਦੀ ਲਿਸਟ ਨਹੀਂ ਆਈ, ਤੇ ਜਿਹੜੇ ਉਮੀਦਵਾਰਾਂ ਨੇ ਆਵਾਜ਼ ਚੁੱਕੀ ਹੈ ਇਹਨਾਂ ਦੇ ਲਈ ਹੁਣ ਡਬਲ ਖਤਰਾ ਖੜਾ ਹੋ ਗਿਆ। ਜੇਕਰ ਇਹਨਾਂ ਨੇ ਅੰਦਰ ਖਾਤੇ ਬਗਾਵਤ ਕਰਤੀ ਤਾਂ ਇਹ ਜ਼ਿਆਦਾ ਨੁਕਸਾਨ ਕਰੇਗੀ, ਤੇ ਜੇ ਸ਼ਰੇਆਮ ਦੂਸਰੇ ਪਾਸੇ ਚਲੇ ਗਏ ਤਾਂ ਉਹ ਤਾਂ ਲਗਾਏਗਾ ਖੋਰਾ ਦੂਸਰੇ ਪਾਸੇ ਜਾਣਾ, ਪਰ ਅੰਦਰ ਖਾਤੇ ਬਗਾਵਤ ਉਹ ਹੋਰ ਵੀ ਨੁਕਸਾਨ ਦਾ ਘਾਟਾ ਹੈ।
ਬਿਲਕੁਲ ਵਿਵੇਕ, ਕਿਹਾ ਜਾ ਰਿਹਾ ਕਿ ਇਸ ਹਫਤੇ ਦੇ ਵਿੱਚ ਵਿੱਚ ਇਹਨਾਂ ਦੀ ਲਿਸਟ ਜਾਰੀ ਹੋ ਜਾਣੀ ਹੈ।
ਬਿਲਕੁਲ।
ਪੰਜ ਜਿਹੜੇ ਮੌਜੂਦਾ ਜਿਹੜੇ ਹੈਗੇ ਨੇ ਸਾਂਸਦ, ਉਹਨਾਂ ਦੇ ਉੱਤੇ ਦੁਬਾਰਾ ਜਿਹੜਾ ਹੈ ਉਹ ਦਾਅ ਖੇਡਣ ਨੂੰ ਫਿਰ
ਨਹੀਂ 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 ਨਹੀਂ, ਇਸ ਵਾਰੀ ਥੋੜਾ ਔਖਾ ਹੈ, ਕਿਉਂਕਿ ਜੋ ਸਰਵੇ ਜਾਏ ਗਏ ਨੇ ਕਾਂਗਰਸ ਦੇ ਕੋਲ, ਉਹ 'ਚ ਮੈਂ ਪਹਿਲਾਂ ਵੀ ਦੱਸਿਆ ਸੀਗਾ ਕਿ ਇਹਨਾਂ ਦੇ ਪੰਜ ਚਿਹਰੇ ਜਿਹੜੇ ਨੇ ਉਹ ਪਾਰਟੀ ਦੀ ਪਹਿਲੀ ਪਸੰਦ ਬਣੇ ਹੀ ਨਹੀਂ ਰਹੇ। ਤੁਸੀਂ ਇਹ ਦੇਖ ਲਓ, ਅੰਮ੍ਰਿਤਸਰ ਸੀਟ ਦੀ ਗੱਲ ਕਰਦੇ ਆ, ਅੰਮ੍ਰਿਤਸਰ ਦਾ ਇੱਕ ਤੁਹਾਨੂੰ ਪਿੱਛੇ ਦਿਨਾਂ ਦਾ ਇਨਸੀਡੈਂਟ ਯਾਦ ਆਇਆ ਹੋਵੇਗਾ ਕਿ ਗੁਰਜੀਤ ਔਜਲਾ ਦੇ ਸਮਰਥਕ ਭਿੜ ਗਏ ਸੀ ਓਪੀ ਸੋਨੀ ਦੇ ਸਮਰਥਕਾਂ ਨਾਲ। ਓਪੀ ਸੋਨੀ ਕਿਉਂਕਿ ਕਹਿ ਰਹੇ ਸੀ ਕਿ ਐਸਸੀ ਚਿਹਰਾ ਨੇ, ਉਪ ਮੁੱਖ ਮੰਤਰੀ ਰਹੇ ਨੇ ਤੇ ਹੁਣ ਜ਼ਿਆਦਾਤਰ ਵਿਜੀਲੈਂਸ ਦੀ ਰਡਾਰ ਦੇ ਉੱਤੇ ਰਹਿੰਦੇ ਨੇ, ਤੇ ਇਹਨਾਂ ਨੂੰ ਲੜਾਓ ਚੋਣ ਐਮਪੀ ਦੀਆਂ। ਤੇ ਉਧਰ ਗੁਰਜੀਤ ਔਜਲੇ ਵਾਲੇ ਭੜਕ ਗਏ ਕਿ ਭਾਈ ਉਹ ਦੋ ਵਾਰ ਦਾ ਜਿੱਤਿਆ, ਤੁਸੀਂ ਉਹਨੂੰ ਕਿਉਂ ਸਾਈਡਲਾਈਨ ਕਰ ਰਹੇ ਹੋ? ਉੱਥੋਂ ਦੋ ਦੋ ਦਾ ਪੰਗਾ ਪੈ ਗਿਆ। ਇਸ ਤੋਂ ਇਲਾਵਾ ਅਨੰਦਪੁਰ ਸਾਹਿਬ ਦੀ ਗੱਲ ਕਰ ਲਈਏ ਤਾਂ ਅਨੰਦਪੁਰ ਸਾਹਿਬ ਤੋਂ ਮਨੀਸ਼ ਤਿਵਾੜੀ ਹੋਰੀ ਜਿਹੜੇ ਨੇ, ਉਹ ਕਹਿੰਦੇ ਇਸ ਵਾਰੀ ਮੈਨੂੰ ਚਾਹੀਦੀ ਚੰਡੀਗੜ੍ਹ ਤੋਂ ਆ, ਮੈਂ ਇੱਥੋਂ ਲੜੂੰਗਾ ਹੀ ਨਹੀਂ ਅਨੰਦਪੁਰ ਸਾਹਿਬ ਤੋਂ, ਜਾਂ ਮੈਨੂੰ ਲੁਧਿਆਣੇ ਭੇਜ ਦਿਓ। ਤੇ ਹੁਣ ਲੁਧਿਆਣੇ ਤੇ ਵੀ ਵਿਚਾਰ ਵਟਾਂਦਰਾ ਕੀਤਾ ਜਾ ਸਕਦਾ ਕਿ ਉਧਰ ਉਹ ਖਾਲੀ ਹੋ ਗਈ ਉਹਨਾਂ ਦੀ ਸੀਟ ਰਵਨੀਤ ਬਿੱਟੂ ਹੋਰਾਂ ਦੀ, ਤੇ ਉਧਰ ਭੇਜ ਦਿੰਦੇ ਆ। ਤੇ ਇਹੀ ਗੱਲਾਂ ਚੱਲ ਰਹੀਆਂ ਨੇ। ਇੱਧਰਲੇ ਪਾਸੇ ਆਪਣਾ ਡਿੰਪਾ ਉਹਨਾਂ ਦੇ ਪਾਸੇ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਉੱਥੋਂ ਰਾਣਾ ਗੁਰਜੀਤ ਹੋਰੀ ਵੀ ਜਿਹੜਾ ਨੇ ਉਹ ਕਾਹਲੇ ਨੇ ਕਿ ਮੈਨੂੰ ਅਨਾਉਂਸ ਕਰੋ, ਤੇ ਰਾਣਾ ਗੁਰਜੀਤ ਉਹਨਾਂ ਦਾ ਇਤਿਹਾਸ ਵੀ ਇਦਾਂ ਦੇ ਰਿਹਾ। ਤੁਸੀਂ ਦੇਖੋ ਕਿ ਜੇ ਨਹੀਂ ਪਾਰਟੀ ਨੇ ਟਿਕਟ ਦਿੱਤੀ ਤਾਂ ਇੰਡੀਪੈਂਡੈਂਟ ਖੜਾ ਦਿਓ, ਚਾਹੇ ਕਿਸੇ ਨੂੰ ਵੀ ਖੜਾ ਦਿਓ, ਤੇ ਇਹ ਵੀ ਹੋ ਸਕਦਾ ਕਿ ਉਹ ਇੰਡੀਪੈਂਡੈਂਟ ਲੜ ਲੈਣ, ਹਨਾ। ਚਲੋ ਸਿਆਸਤ ਹੈ, ਕੁਝ ਵੀ ਹੋ ਸਕਦਾ, ਪਰ ਉਹਨਾਂ ਦਾ ਰਿਕਾਰਡ ਜਿਹੜਾ ਹੈ ਉਹ ਚੋਣਾਂ ਨੂੰ ਬਹੁਤ ਗੰਭੀਰਤਾ ਨਾਲ ਲੜਦੇ ਨੇ। ਉਹ ਕੰਮ ਉੱਥੇ ਆਪਣਾ ਪਹਿਲਾਂ ਹੀ ਸ਼ੁਰੂ ਕਰ ਦਿੰਦੇ ਨੇ ਤੇ ਬਹੁਤ ਸਾਰੇ ਸਰਵੇ ਰਿਸਰਚਸ ਉਹ ਆਪ ਹੀ ਟੀਮਾਂ ਹਾਇਰ ਕਰਕੇ ਕਰਵਾ ਲੈਂਦੇ ਨੇ। ਸੋ ਇਹ ਤਾਂ ਮੰਨ ਸਕਦੇ ਹਾਂ ਕਿ ਜਿੱਥੇ ਰਾਣਾ ਗੁਰਜੀਤ ਹੋਣੀ ਦਾਅ ਲਾਉਂਦੇ ਆ ਨਾਮ ਦੇ ਉੱਤੇ, ਉਹ ਕੱਢ ਜਾਂਦੇ ਆ ਸੀਟ। ਤੇ ਕਾਂਗਰਸ ਫਿਰ ਇਹ ਵੀ ਹੋ ਸਕਦਾ ਕਿ ਡਿੰਪੇ ਉਹਨਾਂ ਦਾ ਜਿੱਦਾਂ ਦਾ ਰਿਪੋਰਟ ਆਈ ਸੀਗੀ ਤੇ ਟਿਕਟ ਕੱਟ ਵੀ ਸਕਦੀ ਹੈ, ਤੇ ਮੁਹੰਮਦ ਸਦੀਕ ਹੋਰਾਂ ਦਾ ਵੀ ਕੁਛ ਇਹੋ ਜਿਹਾ ਹਾਲ ਹੈ। ਸੋ ਮੌਜੂਦਾ ਦੇ ਵਿੱਚੋਂ ਵੀ ਜੇਕਰ ਪੰਜ ਨੇ ਇਹਨਾਂ ਦੇ ਕੋਲ, ਉਹਦੇ ਵਿੱਚੋਂ ਵੀ ਜਿਹੜੇ ਤਿੰਨ ਚਾਰ ਨੇ ਉਹ ਛਾਂਟੀ ਹੋ ਸਕਦੀ ਹੈ ਕਿਸੇ ਵੀ ਸਮੇਂ। ਸੋ ਇਹ ਵੱਡਾ ਚਿਹਰੇ, ਵੱਡੇ ਗੱਲਾਂ ਇਹ ਨਿਕਲ ਰਹੀ ਹੈ। ਪਰ ਉਹੀ ਮੈਂ ਜਿਵੇਂ ਕਿਹਾ ਕਿ ਭਾਜਪਾ ਜਿਹੜੀ ਆ ਉਹ ਮਾਂ ਦੀ ਗੋਦੀ ਵਾਲਾ ਕੰਮ ਕਰ ਰਹੀ ਹੈ ਕਿ ਰੁੱਸੇ ਹੋਏ ਨੂੰ ਆ ਜਾ ਮੇਰਾ ਲੱਲਾ ਸੋ ਜਾ ਹੁਣ, ਤੇ ਉਹ ਫਿਰ ਨੁਕਸਾਨ ਜ਼ਰੂਰ ਕਾਂਗਰਸ ਨੂੰ ਕਰੇਗੀ।
ਜੀ, ਬਹੁਤ ਬਹੁਤ ਧੰਨਵਾਦ ਵਿਵੇਕ। ਤੇ ਇਹ ਸਨ ਮੇਰੇ ਸਹਿਯੋਗੀ ਵਿਵੇਕ, ਜਿਨ੍ਹਾਂ ਨੇ ਇਸ ਚੋਣ ਅਖਾੜੇ ਦੇ ਵਿੱਚ ਆਪਸੀ ਪਈ ਫੁੱਟ ਕਾਂਗਰਸ ਦੀ ਜਿਹੜੀ ਹੈ ਉਹਦੇ ਤੇ ਬੜੀ ਸਰਲ ਤਰੀਕੇ ਨਾਲ ਸਮਝਾ ਦਿੱਤਾ ਕਿ ਜਿਹੜੀ ਇਹ ਆਪਸੀ ਫੁੱਟ ਆ, ਕਿਤੇ ਨਾ ਕਹਿ ਦਿੰਦੇ ਆ ਕਿ ਬਿੱਲੀਆਂ ਬਿੱਲੀਆਂ ਦੇ ਭੇੜ ਦੇ ਵਿੱਚ ਫਾਇਦਾ ਜਿਹੜਾ ਕਿਸੇ ਤੀਸਰੀ ਧਿਰ ਨੂੰ ਹੋ ਜਾਂਦਾ, ਦੂਸਰੀ ਧਿਰ ਨੂੰ ਹੋ ਜਾਂਦਾ, ਤੇ ਕਾਂਗਰਸ ਦੀ ਆਪਸੀ ਫੁੱਟ ਕਿਤੇ ਨਾ ਕਿਤੇ ਜ਼ਰੂਰ ਕੇਂਦਰ ਦੇ ਵਿੱਚ ਕਾਬਜ ਸੱਤਾ ਧਿਰ ਨੂੰ ਜ਼ਰੂਰ ਉਹਦਾ ਫਾਇਦਾ ਦੇਣ ਨੂੰ ਆਵੇਗਾ। ਸੋ ਆਪਸੀ ਫੁੱਟ ਜਿਹੜੀ ਹੈ ਜਿੰਨੀ ਜਲਦ ਤੋਂ ਜਲਦ ਇਹਨਾਂ ਦੀ ਨਿਬੜ ਜਾਵੇ ਤਾਂ ਚੰਗਾ ਹੈ, ਉਸ ਦਾ ਫਾਇਦਾ ਕਾਂਗਰਸ ਪਾਰਟੀ ਨੂੰ ਹੀ ਰਹੇਗਾ। ਫਿਲਹਾਲ ਜਿਹੜੇ ਪੰਜ ਨਾਮ ਮੌਜੂਦਾ ਸਾਂਸਦਾਂ ਦੇ ਆਉਂਦੇ ਨੇ, ਉਹਨਾਂ ਦੇ ਵਿੱਚੋਂ ਵੀ ਲੱਗਦਾ ਕਿ ਕੁਝ ਦੀ ਛਾਂਟੀ ਹੋਵੇਗੀ। ਸੋ ਬਾਕੀ ਜਿਹੜਾ ਇੱਕ ਹਫ਼ਤੇ ਦੇ ਵਿੱਚ ਲਿਸਟ ਜਾਰੀ ਹੋਣੀ ਹੈ ਲੋਕ ਸਭਾ ਉਮੀਦਵਾਰਾਂ ਦੀ, ਉਹਨਾਂ ਦੇ ਉੱਤੇ ਵੀ ਕਈ ਦਾਅ ਪੇਚ ਲੱਗਣੇ ਨੇ, ਕਈਆਂ ਨੇ ਨਾਰਾਜ਼ ਹੋਣਾ ਹੈ, ਕਈਆਂ ਨੇ ਮੰਨਣਾ, ਕਈਆਂ ਨੇ ਖੁਸ਼ ਹੋਣਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਪਤਾ ਲੱਗ ਜਾਵੇਗਾ ਕਿ ਕਿਹੜਾ ਕਿਹੜਾ ਆਗੂ ਨਾਰਾਜ਼ ਹੁੰਦਾ, ਕਿਹੜਾ ਕਿਹੜਾ ਮੰਨਦਾ। ਨਹੀਂ ਤਾਂ ਫਿਰ ਮਾਂ ਭਾਜਪਾ ਜਿਹੜੀ ਹੈ ਉਹ ਤਾਂ ਫਿਰ ਗੋਦੀ ਦੇ ਵਿੱਚ ਬੱਚਿਆਂ ਨੂੰ ਜਿਹੜਾ ਇੱਕ ਪਲੋਸਣ ਵਾਸਤੇ ਬੈਠੀ ਹੈ ਕਿ ਚੱਲ ਕੋਈ ਗੱਲ ਨਹੀਂ ਆ ਜਾ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਸਾਫ਼ ਨਜ਼ਰ ਆਵੇਗਾ ਕਿਹੜਾ ਆਗੂ ਜਿਹੜਾ ਹੈ ਕਿਹੜੇ ਲੋਕ ਸਭਾ ਹਲਕੇ ਤੋਂ ਚੋਣ ਅਖਾੜੇ ਦੇ ਵਿੱਚ ਉਤਾਰਿਆ ਜਾਂਦਾ। ਤੁਹਾਨੂੰ ਇਹ ਚਰਚਾ ਕਿਵੇਂ ਦੀ ਲੱਗੀ, ਆਪਣੀਆਂ ਟਿੱਪਣੀਆਂ ਜ਼ਰੂਰ ਸਾਂਝੀਆਂ ਕਰਨਾ। ਜੁੜੇ ਰਹਿਣਾ Sky News Punjab ਦੇ ਨਾਲ।
ਸਤਿ ਸ਼੍ਰੀ ਅਕਾਲ।